ਸਤਿ ਸ਼੍ਰੀ ਅਕਾਲ ਦੋਸਤੋ, ਵੇਖ ਲਓ ਤੁਸੀਂ, ਜਿਹੜੇ ਲੋਕ ਦਾਰੂ ਪੀਣ ਦੇ ਸ਼ੌਕੀਨ ਨੇ ਨਾ, ਉਹਨਾਂ ਨੂੰ ਇੰਗਲੈਂਡ ਨੇ ਮੌਜਾਂ ਲਗਾਈਆਂ ਹੋਈਆਂ ਜੇ। ਤੁਸੀਂ ਲੀਟਰ ਦੀ ਬੋਤਲ ਲਓ ਤੇ ਉਹ ਵੀ ਇੱਕੀ ਪੌਂਡ ਤੇ ਪੰਜਾਹ ਪੈਨੀਆਂ ਦੀ ਜੇ, ਤੇ ਜੇ ਪੌਣੇ ਲੀਟਰ ਦੀ ਬੋਤਲ ਲਓ ਤੇ ਉਹ ਵੀ ਉਸੇ ਰੇਟ 'ਚ ਹੈਗੀ ਜੇ, ਇੱਕੀ ਪੌਂਡ ਤੇ ਪੰਜਾਹ ਪੈਨੀਆਂ ਦੀ। ਜਿਹੜੇ ਤੇ ਗੋਰੇ ਵੇ, ਉਹ ਤੇ ਛੋਟੀ ਬੋਤਲ ਲੈ ਜਾਣਗੇ, ਰੇਟ ਸੇਮ ਹੈ, ਤੇ ਜਦੋਂ ਪੰਜਾਬੀ ਜਾਂਦੇ ਖਰੀਦਣ, ਉਹ ਤੇ ਕਦੀ ਵੀ ਨਹੀਂ ਲੈਣਗੇ। ਉਹਨਾਂ ਦੇ ਭਾਵੇਂ ਛੋਟੀ ਬੋਤਲ ਲੋੜ ਹੋਵੇ, ਉਹਨਾਂ ਕਹਿਣਾ ਜੀ ਇੱਕੀ ਪੰਜਾਹ ਦੀ ਵੱਡੀ ਮਿਲਦੀ ਵੀ ਲੀਟਰ ਦੀ, ਤੇ ਕੀ ਲੋੜ ਛੋਟੀ ਲੈਣ ਦੀ। ਇਸ ਕਰਕੇ ਰੇਟ ਦਾ ਦੋਸਤੋ ਖਿਆਲ ਕਰ ਲਿਆ ਕਰੋ ਜੇ ਤੁਸੀਂ ਪੀਣ ਦੇ ਸ਼ੌਕੀਨ ਹੋ। ਅਸੀਂ ਇਹ ਨਹੀਂ ਕਹਿੰਦੇ ਦਾਰੂ ਪੀਓ, ਦਾਰੂ ਪੀਣੀ ਸਿਹਤ ਲਈ ਚੰਗੀ ਨਹੀਂ ਹੈਗੀ, ਲੇਕਿਨ ਫਿਰ ਵੀ ਜੇ ਤੁਸੀਂ ਨਹੀਂ ਰਹਿ ਸਕਦੇ ਪੀਣ ਤੋਂ ਬਗੈਰ, ਤੇ ਫਿਰ ਤੁਸੀਂ ਪ੍ਰਾਈਸ ਚੈੱਕ ਕਰ ਲਿਆ ਕਰੋ। ਇਹ ਸੈਂਸਬਰੀ ਦਾ ਸੈਂਸਬਰੀ ਦਾ ਰੇਟ ਹੈਗਾ ਜੀ ਅੱਜ ਦਾ। ਤੇ ਮੈਂ ਗਿਆ ਸੀ, ਮੈਂ ਵੈਸੇ ਵੀ ਆ ਉੱਥੋਂ ਲੰਘਿਆ ਉੱਥੋਂ, ਮੈਂ ਕਿਹਾ ਚਲੋ ਦੇਖੀਏ ਕੀ ਰੇਟ ਚੱਲਦਾ ਪਿਆ ਅੱਜ ਕੱਲ੍ਹ। ਪਹਿਲਾਂ ਇੱਥੇ ਫਿਨਲੈਂਡ ਦੀ ਦਾਰੂ ਨਹੀਂ ਸੀ ਮਿਲਦੀ ਹੁੰਦੀ, ਇਹ ਨਵੀਂ ਆਈ ਹੈ ਸੈਂਸਬਰੀ 'ਚ। ਤੇ ਪ੍ਰਾਈਸ ਚੈੱਕ ਕੀਤੀ ਤੇ ਮੈਂ ਕਿਹਾ ਦੇਖ ਲਓ ਜੀ, ਖੋਤਾ ਘੋੜਾ ਇੱਕੋ ਭਾਅ ਜੇ ਹੈ ਨਾ ਨਜ਼ਾਰੇ।